ਤੁਸੀਂ ਦੇਖ ਰਹੇ ਹੋ GYAN JYOTI ਚੈਨਲ। ਹਰ ਸਾਲ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਕਰਵਾਏ ਜਾ ਰਹੇ ਖੁੱਲ੍ਹੇ ਦਰਸ਼ਨ ਦੀਦਾਰ ਸਮਾਗਮ ਵਿੱਚ ਸਰਦਾਰ ਜਸਵਿੰਦਰ ਸਿੰਘ ਧਾਲੀਵਾਲ ਹਨੂੰਮਾਨਗੜ੍ਹ ਰਾਜਸਥਾਨ ਤੋਂ ਆਪਣੀ ਟਮੀ- ਟੀਮ ਸਮੇਤ ਜਥਾ ਲੈ ਕੇ ਇਸ ਸਮੁੱਚੇ ਪ੍ਰੋਗਰਾਮ ਵਿੱਚ ਪਹੁੰਚੇ, ਜਿੱਥੇ ਧਰਮਸ਼ਾਲਾ ਭਾਈ ਦਸੌਂਧਾ ਜੀ ਵਿਖੇ ਸਮਾਗਮ ਦਾ ਆਗਾਜ਼ ਹੋਇਆ। ਸੰਗਤਾਂ ਲਈ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਉਸ ਤੋਂ ਬਾਅਦ ਸਮੁੱਚੇ ਜਥੇ ਨੇ ਹਰਿਮੰਦਰ ਸਾਹਿਬ ਵਿਖੇ ਜਾ ਕੇ ਦੇਗ ਕਰਵਾਈ ਅਤੇ ਅ- ਦੇਗ ਅਤੇ ਅਰਦਾਸ ਕਰਾਉਣ ਉਪਰੰਤ ਜਾਤੀ ਸਿਸਟਮ ਨੂੰ ਨਕਾਰਦੇ ਹੋਏ ਆਪਣੀ ਮੰਗ ਰੱਖੀ ਕਿ ਸਿੱਖੀ ਸਿਧਾਂਤਾਂ ਅਨੁਸਾਰ ਜਾਤ ਪਾਤ ਦੀ ਸਿਸਟਮ ਖਤਮ ਹੋਣਾ ਚਾਹੀਦਾ ਹੈ। ਸੋ ਆਓ ਦੇਖਦੇ ਹਾਂ ਪ੍ਰੋਗਰਾਮ ਦੀਆਂ ਕੁਝ ਝਲਕੀਆਂ, ਜਿਨ੍ਹਾਂ ਰਾਹੀਂ ਤੁਹਾਨੂੰ ਅੱਜ ਦੇ ਇਸ ਸਮਾਗਮ ਦੇ ਵਿੱਚ ਰੂਬਰੂ ਕੀਤਾ ਜਾਵੇਗਾ।
ਸਤਿਗੁਰ ਕੀ ਸੇਵਾ।
ਫੜੀ ਮੇਰੀ ਫੋਟੋ ਲਈ ਵਿੱਚ।
ਅੱਛਾ ਜੀ,
ਵੀਡੀਓ।
ਠੀਕ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਪਿਆਰੀ ਸਾਧ ਸੰਗਤ, ਆਪ ਸਭ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਕਾਫੀ ਸੀਨੀਅਰ ਸਾਥੀਆਂ ਨੇ ਕੁਝ ਗੱਲਾਂ ਦਸੀਆਂ, ਪਰ ਦੁੱਖ ਇਸ ਗੱਲ ਦਾ ਹੁੰਦਾ ਹੈ ਕਿ ਜਿਨ੍ਹਾਂ ਕੌਮਾਂ ਦਾ ਕੋਈ ਇਤਿਹਾਸ ਨਹੀਂ ਸੀ, ਜਿਨ੍ਹਾਂ ਦੇ ਕੋਈ ਨਾਇਕ ਨਹੀਂ ਸੀ, ਉਹਨਾਂ ਖਲਨਾਇਕਾਂ ਨੇ ਉਸ ਕੌਮ ਦੇ ਮਹਾਪੁਰਸ਼ਾਂ ਦਾ ਇਤਿਹਾਸ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਸਿਰਾਂ ਦੀਆਂ ਬਾਜੀਆਂ ਦੇ ਕੇ ਇੱਥੇ ਤੱਕ ਸਾਨੂੰ ਪਹੁੰਚਾਇਆ ਸੀ।
ਬੋਲੇ ਸੋ ਨਿਹਾਲ।
ਹੁਣੇ ਗੱਲ ਚੱਲੀ, ਇੱਕ ਦੱਸੀ ਮਹਾਪੁਰਸ਼ ਸਾਡੇ ਪ੍ਰੋਫੈਸਰ ਸ਼ਾਮ ਸਿੰਘ ਜੀ ਨੇ ਕਿ ਉੱਨੀ ਸੌ ਵੀਹ ਦੇ ਅੰਦਰ ਜਿਹੜੀ ਕਮੇਟੀ ਬਣੀ ਸੀ, ਉਸ ਕਮੇਟੀ ਦਾ ਮਕਸਦ ਇਹ ਸੀ ਕਿ ਉਹ ਮਹਾਂ ਅਸੀਂ ਤਾਂ ਪੁਜਾਰੀਆਂ ਤੋਂ ਆਜ਼ਾਦ ਕਰਾਇਆ ਸੀਗਾ, ਪਰ ਮੈਨੂੰ ਨਹੀਂ ਲੱਗਦਾ ਕਿ ਅੱਜ ਵੀ ਅਸੀਂ ਉਹਨੇ ਪੁਜਾਰੀਆਂ ਤੋਂ ਆਜ਼ਾਦ ਹੋ ਗਏ ਹਾਂ। ਅੱਜ ਵੀ ਸਾਡਾ ਅਕਾਲ ਤਖਤ ਔਰ ਐਸਜੀਪੀਸੀ ਪੁਜਾਰੀਆਂ ਦੇ ਹੀ ਧੱਕੇ ਚੜੀ ਵੀ ਹੈ। ਮੈਨੂੰ ਇਹ ਗੱਲ ਕਹਿਣ 'ਚ ਕੋਈ ਦੋ ਰਾਏ ਨਹੀਂ, ਕੜਵੀ ਹੈ, ਕਹਿਣੀ ਪਊਗੀ ਸਾਥੀ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿੱਥੇ ਕਮੀ ਰਹਿ ਗਈ? ਸ਼ਿਰੋਮਣੀ ਸੰਤ ਗੁਰੂ ਰਵਿਦਾਸ ਜੀ ਅਣਦੇਖਾ ਕਰ ਸਕਦੇ ਹਾਂ ਅਸੀਂ ਉਹਨਾਂ ਨੂੰ? ਸੰਤ ਕਬੀਰ ਜੀ ਨੂੰ ਅਣਦੇਖਾ ਕਰ ਸਕਦੇ ਹਾਂ ਅਸੀਂ? ਨਾਮਦੇਵ ਜੀ, ਰੈਦਾਸ ਜੀ ਮਹਾਰਾਜ ਨੂੰ ਅਸੀਂ ਅਣਦੇਖਾ ਕਰ ਸਕਦੇ ਹਾਂ?
ਲੇਕਿਨ ਸਾਥੀਓ, ਇਹਦੇ ਅੰਦਰ ਆਪਾਂ ਜਿੱਥੇ ਦੂਜੇ ਪੁਜਾਰੀਆਂ ਨੂੰ ਦੋਸ਼ ਦਿੰਦੇ ਆ ਨਾ, ਉੱਥੇ ਦੋਸ਼ ਸਾਡਾ ਖੁਦ ਦਾ ਵੀ ਹੈ ਕਿ ਅਸੀਂ ਖੁਦ ਆਪਦੇ ਮਹਾਪੁਰਸ਼ਾਂ ਦਾ ਡਿਵਾਈਡੇਸ਼ਨ ਕਰਤਾ। ਸ਼੍ਰੋਮਣੀ ਸੰਤ ਗੁਰੂ ਰਵਿਦਾਸ ਜੀ ਨੂੰ ਸਿਰਫ ਇੱਕ ਰਵਿਦਾਸੀਆਂ ਦਾ ਬਣਾ ਕੇ ਛੱਡਤਾ। ਕਿ ਸ਼੍ਰੋਮਣੀ ਸੰਤ ਇੱਕ ਰਵਿਦਾਸੀ ਸਮਾਜ ਦੇ ਸੀਗੇ ਉਹ ਮਹਾਪੁਰਸ਼? ਹੁਣ ਤਾਂ ਸੰਪੂਰਨ ਸਮਾਜ ਦੀ ਵਕਾਲਤ ਕੀਤੀ ਸੀ, ਸਾਰੇ ਭਾਈਚਾਰੇ ਦੀ ਗੱਲ ਕੀਤੀ ਸੀ। ਅੱਜ ਬਾਬਾ ਜੀਵਨ ਸਿੰਘ ਜੀ ਨੂੰ ਕੱਲਾ ਮਜ਼ਹਬੀ ਸਿੱਖਾਂ ਦਾ ਬਣਾ ਕੇ ਛੱਡਤਾ, ਇਹ ਦੋਸ਼ ਕਿਹਦਾ ਹੈ? ਜੱਸਾ ਸਿੰਘ ਰਾਮਗੜੀਆ ਨੂੰ ਕਿਹਦਾ ਬਣਾ ਕੇ ਛੱਡਤਾ, ਇਹ ਦੋਸ਼ ਕਿਸ ਦਾ ਹੈ? ਅਸੀਂ ਤਾਂ ਖੁਦ ਪੁਜਾਰੀਆਂ ਵਾਲਾ ਜਿਹੜਾ ਚਾਹੁੰਦਾ ਸੀ, ਜਿਹੜੀ ਮਨੁਸਮ੍ਰਿਤੀ ਚਾਹੁੰਦੀ ਸੀ, ਮਨੁਸਮ੍ਰਿਤੀ ਨੂੰ ਤਾਂ ਅੱਜ ਵੀ ਅਸੀਂ ਪਾਲਣਾ ਕਰਦੇ। ਕਿੱਦੇ ਅਸੀਂ ਰਲ ਕੇ ਅਸੀਂ ਆਪਦੇ ਮਹਾਪੁਰਸ਼ਾਂ ਦਾ ਵਿਚਾਰਦਾ, ਇਸ ਤਾਂ ਆਪਦੀ ਮਹਾਪੁਰਸ਼ਾਂ ਦੀ ਵਿਚਾਰਧਾਰਾ ਦੀ ਅਸੀਂ ਤੇ ਅਸੀਂ ਕਰਕੇ ਦਾ। ਅੱਜ ਵਰਤਮਾਨ ਦੇ ਅੰਦਰ ਅਸੀਂ ਜਿਸ ਦੌਰ ਚੋਂ ਗੁਜ਼ਰ ਰਹੇ ਹਾਂ, ਮੈਂ ਕਹਿੰਦਾ ਕਿ ਅਸੀਂ ਪ੍ਰੋਫੈਸਰ ਸਾਹਿਬ ਨੇ ਸਹੀ ਗੱਲ ਕਿਹਾ ਕਿ ਚਿੰਤਨ ਕਰਨ ਦੀ ਜ਼ਰੂਰਤ ਹੈ ਸਾਥੀ। ਅੱਜ ਅਸੀਂ ਬਹੁਤ ਭਿਆਨਕ ਦੌਰ ਵਿੱਚ ਦੀ ਗੁਜ਼ਰ ਰਹੇ ਹਾਂ। ਤੁਹਾਨੂੰ ਪਤਾ ਨਹੀਂ ਆ ਪਿਛਲੇ ਤਿੰਨ ਦਿਨਾਂ ਦੇ ਅੰਦਰ ਦੇਸ਼ 'ਚ ਕੀ ਹੋ ਗਿਆ ਸੀ। ਉਹ ਮਨੂ ਸਮਰਤੀ ਜਿਸ ਨੇ ਮਾਨਵਤਾ ਨੂੰ, ਬੰਦੇ ਨੂੰ ਬੰਦੇ ਦਾ ਅਧਿਕਾਰ ਨਹੀਂ ਦਿੱਤਾ, ਜਾਨਵਰ ਨੂੰ ਹੱਕ ਦੇਤੇ ਲੇਕਿਨ ਇਨਸਾਨ ਨੂੰ ਨਹੀਂ ਦਿੱਤਾ। ਦੋ ਹਜ਼ਾਰ ਸਾਲ ਤੱਕ ਇਸ ਦੇਸ਼ ਦੇ ਅੰਦਰ ਮਨੁਸਮ੍ਰਿਤੀ ਲਾਗੂ ਰਹੀ, ਇੱਕ ਅਮੈਂਡਮੈਂਟ ਵੀ ਨਹੀਂ ਹੋਇਆ ਸਾਥੀਓ, ਇੱਕ ਵੀ ਅਮੈਂਡਮੈਂਟ। ਔਰ ਸਾਡੇ ਸੰਵਿਧਾਨ ਦੇ ਅੰਦਰ ਇੱਕ ਸੌ ਪੱਚੀ ਅਮੈਂਡਮੈਂਟ ਕਰ ਦਿੱਤੇ ਗਏ ਨੇ ਸਾਥੀਓ। ਅੱਜ ਇਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਦੀ ਜ਼ਰੂਰਤ ਹੈ। ਮੈਂ ਵੀ ਜਾਣਾ ਚਾਹੁੰਦਾ ਔਰ ਜਾਣਾ ਵੀ ਚਾਹੀਦਾ ਹੈ। ਮਨੂਵਾਦੀਆਂ ਦੇ ਸੰਤ ਮਹਾਂਪੁਰਸ਼ ਸੁਣੋ, ਉਹ ਸਾਡੇ ਮਹਾਂਪੁਰਸ਼ਾਂ ਤੇ ਹਮਲੇ ਕਰਦੇ ਆ ਸਾਥੀਓ ਕਥਾਵਾਂ ਦੇ ਅੰਦਰ। ਪਰ ਸਾਡਾ ਦੁਰਭਾਗਿਆ ਇਹ ਹੈ ਕਿ ਜਦੋਂ ਅਸੀਂ ਬੈਠ ਕੇ ਮੰਥਨ ਕਰਨ ਦਾ ਸਾਡਾ ਸਮਾਂ ਆਉਂਦਾ ਹੈ, ਅਸੀਂ ਦੋ ਮਿੰਟ 'ਚ ਉਸ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਿਰਫ ਦੋ ਮਿੰਟ ਦੇ ਅੰਦਰ। ਮੈਂ ਕਹਿੰਦਾ ਅਸੀਂ ਅੱਜ ਜਿਸ ਜਿਸ ਦੌਰ 'ਚੋਂ ਗੁਜ਼ਰ ਰਹੇ ਹਾਂ ਨਾ, ਆਰ ਐਸ ਐਸ ਮਨੂਵਾਦ, ਅੱਜ ਅਸੀਂ ਇੱਥੇ ਜਿਹੜਾ ਬੋਲਿਆ ਨਾ, ਉਹ ਸ਼ਾਮ ਨੂੰ ਮੰਥਨ ਕਰਨਗੇ ਕਿ ਭਾਈ ਦਸੌਂਧਾ ਸਿੰਘ ਜੀ ਦੀ ਧਰਮਸ਼ਾਲਾ ਦੇ ਅੰਦਰ ਕਿਸ ਵਿਸ਼ੇ ਤੇ ਲੋਕ ਇਕੱਠੇ ਹੋਏ ਤੇ ਚਰਚਾ ਕੀਤੀ ਗਈ, ਉਹਨੂੰ ਕਾਊਂਟਰ ਕਿਵੇਂ ਕਰਨਾ ਹੈ, ਇਹ ਆਰ ਐਸ ਐਸ ਦੇ ਲੋਕ ਸ਼ਾਮ ਨੂੰ ਬੈਠਣਗੇ। ਸਮੇਂ ਦੀ ਘਾਟ ਹੈ, ਬਹੁਤ ਜੀ ਕਰਦਾ ਮੈਂ ਬੋਲਾਂ ਸਾਥੀ, ਪਰ ਮੈਂ ਇੱਕ ਚੀਜ਼ ਕਹੂੰਗਾ, ਚਿੰਤਨ ਕਰੋ ਸਾਥੀਓ। ਜੇ ਡੇਢ ਘੰਟਾ ਤੁਸੀਂ, ਇਹ ਵੀ ਜ਼ਰੂਰੀ ਹੈ, ਕੀਰਤਨ ਵੀ ਜ਼ਰੂਰੀ ਹੈ, ਇਹ ਵੀ ਸਾਡੇ ਪ੍ਰਚਾਰ ਦਾ ਇੱਕ ਹਿੱਸਾ ਹੈ, ਪਰ ਮੈਂ ਕਹਿੰਦਾ ਸਾਡੇ ਪ੍ਰਚਾਰਕ ਵੀ ਜ਼ਰੂਰੀ ਹੈ ਸਾਥੀਓ। ਘੱਟੋ ਘੱਟ ਉਹਨਾਂ ਨੂੰ ਸਮਾਂ ਦੇਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Slow slow Jaskaran, slow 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 slow.
ਅੱਗੇ ਹੋ ਯਾਰ।
ਬੋਲੇ ਸੋਨਿਹਾਲ, ਬੋਲੇ ਸੋਨਿਹਾਲ। ਅਗਲਾ ਪ੍ਰੋਗਰਾਮ
ਸੋਨਿਹਾਲ।
ਅਗਲਾ ਪ੍ਰੋਗਰਾਮ।
ਡਾਕਟਰ।